ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਸਤਿ ਸ੍ਰੀ ਅਕਾਲ, ਮੈਂ ਹਾਂ ਸਤਵੀਰ ਕੌਰ ਮਾਨ। ਅੱਜ ਆਪਾਂ ਮੇਥਿਆਂ ਵਾਲੀਆਂ ਰੋਟੀਆਂ ਬਣਾਵਾਂਗੇ ਮੱਕੀ ਦੀਆਂ, ਤੇ ਉਹ ਆਪਾਂ ਅੱਗੇ ਜਿਹੜੀਆਂ ਆਪਣੀਆਂ ਮਾਤਾਵਾਂ ਬਣਾਉਂਦੀਆਂ ਹੁੰਦੀਆਂ ਸੀ, ਥੱਪ ਕੇ ਬਣਾਉਂਦੀਆਂ ਹੁੰਦੀਆਂ ਸੀ, ਤੇ ਆਪਾਂ ਨੂੰ ਉਹ ਥੋੜਾ ਜਿਹਾ ਔਖਾ ਲੱਗਦਾ ਹੁੰਦਾ ਸੀ ਵੀ ਥੱਪੀਆਂ ਨਹੀਂ ਸੀ ਜਾਂਦੀਆਂ, ਟੁੱਟ ਜਾਂਦੀਆਂ ਹੁੰਦੀਆਂ ਸੀਗੀਆਂ। ਤੇ ਉਹ ਆਪਾਂ ਹੁਣ ਚਕਲੇ ਤੇ ਰੱਖ ਕੇ ਬਣਾਵਾਂਗੇ, ਬਹੁਤ ਹੀ ਸਵਾਦ ਬਣਨਗੀਆਂ। ਆਓ ਆਪਾਂ ਮੇਥਿਆਂ ਵਾਲੀਆਂ ਰੋਟੀਆਂ ਬਣਾਈਏ। ਜੀ ਮੇਥੇ ਆਪਾਂ ਸਮਾਰ ਕੇ ਡੋਂਗ ਲਏ ਸੀਗੇ, ਧੋ ਲਏ ਆਪਾਂ। ਦੇਖੋ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਏ ਸੀਗੇ, ਤੇ ਜਿਹੜੇ ਉਹ ਹੁੰਦੇ ਆ ਬਾਹਲੇ ਡੰਡਲ ਜੀ, ਉਹ ਆਪਾਂ ਕੱਢਣੇ ਹੁੰਦੇ ਆ, ਕਿਉਂਕਿ ਨਹੀਂ ਤਾਂ ਫਿਰ ਉਹ ਲੇਸ ਜੀ ਬਣ ਜਾਂਦੇ ਆ ਵਿੱਚ। ਤੇ ਆਪਾਂ ਚੰਗੀ ਤਰ੍ਹਾਂ ਧੋ ਲਏ ਸੀ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਕੁੱਟਾਂਗੇ। ਸਭ ਤੋਂ ਪਹਿਲਾਂ ਆਪਾਂ ਇਹ, ਕਿਉਂਕਿ ਫਿਰ ਇਹਦੇ ਵਿੱਚ ਚੰਗੀ ਤਰ੍ਹਾਂ ਕੁੱਟੀਆਂ ਨਹੀਂ ਜਾਣੀਆਂ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਕੁੱਟਾਂਗੇ। ਇੰਨੀ ਕੁ ਕੁੱਟ ਕੇ ਆਪਾਂ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਲੂਣ ਪਾਵਾਂਗੇ। ਲੂਣ ਆਪਾਂ ਥੋੜਾ ਹੀ ਪਾਵਾਂਗੇ, ਕਿਉਂਕਿ ਜਦੋਂ ਮੇਥੇ ਕੁੱਟੇ ਜਾਂਦੇ ਆ ਤਾਂ ਫਿਰ ਥੋੜੇ ਜਿਹੇ ਬਣ ਜਾਂਦੇ ਆ। ਇਹਦੇ ਵਿੱਚ ਥੋੜਾ ਜਿਹਾ ਆਪਾਂ ਜੀਰਾ ਪਾ ਦਾਂਗੇ, ਅਜਮੈਣ ਪਾਵਾਂਗੇ। ਅਜਮੈਣ ਤਾਂ ਆਪਾਂ ਨੂੰ ਪੇਟ ਲਈ ਵੀ ਬਹੁਤ ਵਧੀਆ ਹੁੰਦੀ ਆ, ਤੇ ਇਹਦਾ ਸਮੈਲ ਵੀ ਵਧੀਆ ਆਉਂਦੀ ਆ, ਟੇਸਟ ਜਿਹਾ ਵਧੀਆ ਆਉਂਦਾ ਵਾ, ਖੁਸ਼ਬੂ ਵਧੀਆ ਆਉਂਦੀ ਹੈ ਮਤਲਬ। ਇਸ ਤਰ੍ਹਾਂ ਕਰਕੇ ਆਪਾਂ ਪਾ ਦੇਵਾਂਗੇ। ਥੋੜਾ ਜਿਹਾ ਆਪਾਂ ਧਨੀਆ ਪਾਵਾਂਗੇ, ਸਾਬਤ ਧਨੀਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਮੇਥੇ ਆਪਾਂ ਬਾਅਦ ਚ ਪਾਉਣੇ ਆ। ਹਾਂਜੀ, ਜਿਹੜਾ ਆਪਾਂ ਮਟੀਰੀਅਲ ਪਾਇਆ ਸੀ ਉਹ ਆਪਾਂ ਸਾਰਾ ਕੁੱਟ ਲਿਆ, ਇਸ ਤਰ੍ਹਾਂ ਬਣ ਗਿਆ। ਆ ਦੇਖੋ, ਇਸ ਤਰ੍ਹਾਂ ਬਣ ਗਿਆ ਵਾ, ਜਮਾਂ ਕੁੱਟਿਆ ਗਿਆ। ਹੁਣ ਆਪਾਂ ਮੇਥੇ ਪਾ ਕੇ ਕੁੱਟਾਂਗੇ। ਇਹਦੇ ਵਿੱਚ ਥੋੜੇ ਥੋੜੇ ਪਾ ਕੇ ਕੁੱਟ ਲਾਂਗੇ। ਇਹ ਜਮਾਂ ਮਹਿੰਦੀ ਬਣਾ ਲੈਣੀ ਆ ਆਪਾਂ ਕੁੱਟ ਕੇ। ਕਈ ਕੱਟ ਕੇ ਵੀ ਪਾ ਲੈਂਦੇ ਆ, ਪਰ ਆਪਾਂ ਕੁੱਟ ਕੇ ਪਾਵਾਂਗੇ। ਕਈ ਕਰਦ ਨਾਲ ਕੱਟ ਲੈਂਦੇ ਆ, ਉਹ ਵੀ ਵਧੀਆ ਲੱਗਦੇ ਆ, ਪਰ ਆਪਾਂ ਕੁੱਟ ਕੇ ਪਾਵਾਂਗੇ ਇਹਨੂੰ। ਹਾਂਜੀ, ਮੇਥੇ ਆਪਾਂ ਕੁੱਟ ਲਏ ਆ, ਮੇਥੇ ਆਪਣੇ ਵਧੀਆ ਬਣ ਗਏ ਆ, ਜਿਵੇਂ ਮਹਿੰਦੀ ਬਣ ਗਈ ਹੁੰਦੀ ਐਂ ਬਣ ਗਏ ਆ। ਤੇ ਹੁਣ ਜਿਵੇਂ ਠੰਡ ਦੀ ਰੁੱਤ ਆ ਗਈ ਆ ਨਾ, ਤੇ ਠੰਡ 'ਚ ਬਸ ਮੇਥਿਆਂ ਵਾਲੀਆਂ ਰੋਟੀਆਂ, ਮੂਲੀਆਂ ਵਾਲੀਆਂ, ਗੋਭੀ ਵਾਲੀ, ਇਦਾਂ ਦੀਆਂ ਪਸੰਦ ਲੱਗਦੀਆਂ ਆਪਾਂ ਨੂੰ ਰੋਟੀਆਂ ਫਿਰ, ਤੇ ਦਹੀਂ ਨਾਲ ਖਾਧੀਆਂ ਜਾਂਦੀਆਂ ਜਾਂ ਚਾਹ ਬਣਾ ਕੇ ਮੱਖਣ ਨਾਲ ਖਾ ਸਕਦੇ ਆ ਆਪਾਂ। ਹੁਣ ਆਪਾਂ ਗੁੰਨਾਂਗੇ ਮੱਕੀ ਦਾ ਆਟਾ। ਹੁਣ ਆਪਾਂ ਆਟਾ ਇਸ ਤਰ੍ਹਾਂ ਗੁੰਨ ਲਿਆ ਵਾ। ਇਹਨੂੰ ਹੁਣ ਆਪਾਂ ਪੰਜ ਕੁ ਮਿੰਟ ਘਿਓ ਲਾ ਕੇ ਰੱਖ ਦਵਾਂਗੇ, ਤੇ ਇਹ ਆਪਾਂ ਥੱਪ ਚਕਲੇ ਤੇ ਥੱਪ ਕੇ ਰੋਟੀਆਂ ਲਾਵਾਂਗੇ। ਇਸ ਤਰ੍ਹਾਂ ਇਹਨੂੰ ਤੱਤੇ ਪਾਣੀ ਨਾਲ ਕਰਕੇ ਬਹੁਤ ਵਧੀਆ ਆਟਾ ਐ ਗੁੰਨਿਆ ਜਾਂਦਾ ਹੁਣ ਇਸ ਤਰ੍ਹਾਂ ਨਿੱਘੇ ਪਾਣੀ ਨਾਲ। ਤੇ ਇਹਨੂੰ ਆਪਾਂ ਹੁਣ ਟਿਕਾ ਦੇਵਾਂਗੇ, ਤੇ ਆਪਾਂ ਹੁਣ ਇਹਨੂੰ ਪੰਜ ਮਿੰਟ ਰੈਸਟ ਕਰਨ ਲਈ ਰੱਖਾਂਗੇ।
ਹੁਣ ਜਦੋਂ ਆਪਾਂ ਪੇੜਾ ਕਰਨਾ, ਇੱਕ ਕੌਲੀ ਵਿੱਚ ਆਪਾਂ ਜਾਂ ਕਿਸੇ ਵੀ ਭਾਂਡੇ ਵਿੱਚ ਇੱਕ ਤੱਤਾ ਪਾਣੀ ਲੈਣਾ ਵਾ, ਜਿਹਦੇ ਵਿੱਚ ਆਪਣਾ ਹੱਥ ਡੁੱਬਦਾ ਹੋਵੇ। ਉਹਨੂੰ ਡੁਬੋ ਕੇ ਇਸ ਤਰ੍ਹਾਂ ਆਪਾਂ ਪੇੜੇ ਨੂੰ ਫਿਰ ਵਿੱਚ ਹੀ ਮਸਲਾਂਗੇ ਪਰਾਤ ਦੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹ ਮਸਲ ਕੇ ਤੇ ਜਿੱਡੀ ਵੀ ਆਪਾਂ ਰੋਟੀ ਬਣਾਉਣੀ ਆ ਓਡਾ ਪੇੜਾ ਆਪਾਂ ਲੈ ਕੇ ਬਾਕੀ ਆਟੇ ਨੂੰ ਆਪਾਂ ਢੱਕ ਦਾਂਗੇ। ਇਸ ਤਰ੍ਹਾਂ ਕਰ ਲੈਣਾ ਆਪਾਂ ਪੇੜਾ। ਅੱਗੇ ਤਾਂ ਪਾਣੀ ਲਾ ਕੇ ਪਕਾਉਂਦੀਆਂ ਹੁੰਦੀਆਂ ਸੀ ਮਾਤਾਵਾਂ, ਤੇ ਹੁਣ ਆਪਾਂ ਸੁੱਕਾ ਆਟਾ ਲਾ ਕੇ ਪਕਾਵਾਂਗੇ ਇਸ ਤਰ੍ਹਾਂ। ਨਾਲੇ ਰੋਟੀ ਨਾਲੇ ਟੁੱਟਣੀ ਵੀ ਨਹੀਂ। ਅੱਗੇ ਤਾਂ ਪਾਣੀ ਲਾ ਲਾ ਲਾਉਂਦੇ ਹੁੰਦੇ ਸੀਗੇ ਪੁਰਾਣੇ ਬਜ਼ੁਰਗ ਤਾਂ, ਹੁਣ ਆਪਾਂ ਕਣਕ ਦਾ ਸੁੱਕਾ ਆਟਾ ਇਹ, ਇਹਦੇ ਨਾਲ ਆਪਾਂ ਪੋਲੇ ਪੋਲੇ ਹੱਥਾਂ ਨਾਲ ਇਸ ਤਰ੍ਹਾਂ ਬੇੜਾ ਪੇੜਾ ਕਰਦੇ ਜਾਵਾਂਗੇ। ਇਸ ਤਰ੍ਹਾਂ ਪੇੜੇ ਨੂੰ ਕਰਦੇ ਜਾਵਾਂਗੇ, ਐਂ ਨੱਪੀ ਜਾਣਾ ਇਸ ਤਰ੍ਹਾਂ, ਉੱਪਰ ਉਂਗਲ ਰੱਖ ਲੈਣੀ ਆ, ਫਿਰ ਇਹ ਟੁੱਟੂਗੀ ਨਹੀਂ ਰੋਟੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪੜੇਥਣ ਲਾ ਕੇ ਤੇ ਥੱਪਾਂਗੇ ਰੋਟੀ ਨੂੰ। ਬਿਲਕੁਲ ਰੋਟੀ ਟੁੱਟਦੀ ਨਹੀਂ, ਇਸ ਤਰ੍ਹਾਂ ਉਵੇਂ ਬਣ ਜਾਣੀ ਹੈ। ਪਿਓਰ ਮੱਕੀ ਦੀ ਆਪਾਂ ਲਾਹ ਰਹੇ ਹਾਂ ਰੋਟੀ। ਇਹ ਕਈ ਲਿਫਾਫਾ ਰੱਖ ਕੇ ਵੀ ਲਾਹ ਸਕਦੇ ਆ ਜੇ ਤੁਹਾਡਾ ਹੈ ਤਾਂ। ਜੇ ਕਲਰਦਾਰ ਪੋਣਾ ਤਾਂ ਕਲਰਦਾਰ ਹੀ ਪੋਣਾ ਰੱਖਿਓ, ਕਿਉਂਕਿ ਮੇਰੇ ਕਲਰਦਾਰ ਪੋਣੇ ਧੋਤੇ ਵੇ ਆ, ਕਈ ਵਾਰੀ ਇਹ ਰੰਗ ਜਿਹਾ ਚਿੱਟਾ ਲੱਗ ਜਾਂਦਾ ਹੁੰਦਾ। ਸਰਦੀਆਂ ਵਿੱਚ ਇਹ ਰੋਟੀ ਵਧੀਆ ਲੱਗਦੀ ਹੈ, ਸਵਾਦ ਲੱਗਦੀ ਹੈ ਖਾਣ ਨੂੰ, ਟੇਸਟ ਵਧੀਆ ਆਉਂਦਾ ਵਾ। ਇਹਦੇ ਵਿੱਚ ਆਪਾਂ ਪਿਆਜ਼ ਵੀ ਪਾ ਸਕਦੇ ਹਾਂ ਗ੍ਰਾਈਂਡ ਕਰਕੇ ਇਸ ਤਰ੍ਹਾਂ। ਉਹ ਰੋਟੀ ਸੀ ਇਹ, ਆਪਾਂ ਹੁਣ ਪਰੌਠਾ ਬਣਾਵਾਂਗੇ, ਵਿੱਚ ਦੇਸੀ ਘਿਓ ਲਾ ਦੇਵਾਂਗੇ। ਆਪਣੇ ਜਿਹੜੇ ਹੈਗੇ ਇੱਧਰਲੇ ਲੋਕ, ਆਪਾਂ ਆਪਾਂ ਜ਼ਿਆਦਾ ਘਿਓ ਨੂੰ ਜ਼ਿਆਦਾ ਮਹੱਤਤਾ ਦਿੰਨੇ ਆ ਵੀ ਘਿਓ ਜ਼ਿਆਦਾ ਮਾਤਰਾ ਵਿੱਚ ਖਾਧਾ ਜਾਵੇ। ਇਸ ਤਰ੍ਹਾਂ ਆਪਾਂ ਇਹਨੂੰ ਗੋਲ ਕਰ ਦਾਂਗੇ। ਇਹਨੂੰ ਆਪਾਂ ਚੌਰਸ ਵੀ ਬਣਾ ਸਕਦੇ ਆ, ਕੋਈ ਐਸਾ ਚੱਕਰ ਨਹੀਂ। ਥੋੜਾ ਜਿਹਾ ਆਪਾਂ ਥਪਾ ਕੇ ਇਹਨੂੰ ਤੇ ਫਿਰ ਆਪਾਂ ਇਹਨੂੰ ਚੌਰਸ ਬਣਾ ਸਕਦੇ ਆ। ਹੁਣ ਆਪਾਂ ਜਿਹੜੀ ਰੋਟੀ ਪਾਈ ਹੋਈ ਹੈ ਉਹਨੂੰ ਥੱਲਾਂਗੇ। ਦੇਖੋ ਕਿੰਨੀ ਵਧੀਆ ਬਣ ਗਈ ਹੈ ਰੋਟੀ, ਕਿੰਨੀ ਸੋਹਣੀ ਲੱਗਦੀ ਆ। ਆਪਾਂ ਬਿਨਾਂ ਪਾਣੀ ਤੋਂ ਬਣਾਈ ਆ। ਉਹ ਆਪਣੀ ਰੋਟੀ ਵਧੀਆ ਗੋਲ ਬਣ ਚੁੱਕੀ ਆ। ਹੁਣ ਆਪਾਂ ਇਹਨੂੰ ਬਿਨਾਂ ਪਾਣੀ ਤੋਂ ਤੇ ਆਪਾਂ ਇਹਨੂੰ ਤਵੇ ਤੇ ਇਸ ਤਰ੍ਹਾਂ ਪਾਵਾਂਗੇ। ਇਸ ਤਰ੍ਹਾਂ ਚੱਕ ਕੇ ਦੋਵਾਂ ਹੱਥਾਂ ਨਾਲ ਇਸ ਤਰ੍ਹਾਂ ਪਾ ਦੇਵਾਂਗੇ। ਇਹਨੂੰ ਆਪਾਂ ਖੁਰਚਣੇ ਦੀ ਸਹਾਇਤਾ ਨਾਲ ਹੀ ਥੱਲਾਂਗੇ, ਕਿਉਂਕਿ ਜੇ ਆਪਾਂ ਹੱਥ ਨਾਲ ਥੱਲਾਂਗੇ ਤਾਂ ਫਿਰ ਟੁੱਟਣ ਦਾ ਡਰ ਆ ਰੋਟੀ ਦਾ। ਜਿਵੇਂ ਹੁਣ ਆਪਾਂ ਘਿਓ ਤੇ ਘਿਓ ਜ਼ਿਆਦਾ ਸੋਕਦਾ ਵਾ ਪਰੌਠਾ, ਜਿਵੇਂ ਮੱਕੀ ਦੀ ਰੋਟੀ ਆ ਜਾਂ ਪਰੌਠਾ ਵਾ, ਇਹ ਘਿਓ ਜ਼ਿਆਦਾ ਸੋਕਦੇ ਆ। ਤਾਂ ਜਿਹੜੇ ਮੇਰੇ ਭੈਣ ਭਰਾ ਮਤਲਬ ਘੱਟ ਘਿਓ ਖਾਂਦੇ ਆ ਜਾਂ ਨਹੀਂ ਖੁਸ਼ਕ ਖਾਂਦੇ ਆ ਰੋਟੀ, ਤਾਂ ਉਹ ਫਿਰ ਸਿੰਪਲ ਵੀ ਖਾ ਸਕਦੇ ਆ ਬਣਾ ਕੇ, ਤੇ ਦਹੀਂ ਨਾਲ ਖਾ ਲਓ ਤੁਸੀਂ ਹਨਾ, ਤੇ ਚਾਹ ਨਾਲ ਖਾ ਲਓ, ਚਾਹੇ ਚਾਹੇ ਫਿਰ ਤੁਸੀਂ ਘਿਓ ਨਾ ਖਾਈ ਚੱਲੋ। ਇਹ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਰੋਟੀ ਆਪਣੀ, ਫੁੱਲ ਗਈ ਆ ਮੱਕੀ ਦੀ, ਕਿੰਨੀ ਵਧੀਆ ਲੱਗਦੀ ਆ।
ਅੱਗੇ ਮੰਮੀਆਂ ਲਾਹੁੰਦੀਆਂ ਹੁੰਦੀਆਂ ਸੀ, ਥੱਪ ਕੇ ਰੋਟੀ ਲਾਹੁਣੀ ਉਹਨਾਂ ਨੇ, ਪਾਣੀ ਲਾਈ ਜਾਣਾ ਤੇ ਉੱਪਰਲੇ ਪਾਸੇ ਵੀ ਇਸ ਤਰ੍ਹਾਂ ਜਿਵੇਂ ਆਪਾਂ ਘਿਓ ਲਾਉਣੇ ਆ, ਉਹ ਪਾਣੀ ਲਾ ਕੇ ਲਾਹੁੰਦੇ ਹੁੰਦੇ ਸੀਗੇ। ਉਹ ਰੋਟੀ ਵੀ ਬਹੁਤ ਸਵਾਦ ਲੱਗਦੀ ਹੁੰਦੀ ਸੀ। ਜਾਂ ਫਿਰ ਚੁੱਲ੍ਹਿਆਂ ਦੀ ਅੱਗ ਦੇ ਕੋਲਿਆਂ ਤੇ ਉਹ ਸੇਕਦੇ ਹੁੰਦੇ ਸੀ ਉਹ ਰੋਟੀ ਨੂੰ, ਥੋੜ੍ਹਾ ਜਿਹਾ ਬਸ ਤਵੇ ਤੇ ਸੇਕ ਲਵਾ ਕੇ ਬਾਅਦ ਵਿੱਚ ਉਹਨਾਂ ਨੇ ਚੁੱਲ੍ਹਿਆਂ ਦੀ ਅੱਗ ਤੇ ਹੀ ਉਹ ਪਕਾਉਂਦੇ ਹੁੰਦੇ ਸੀ ਰੋਟੀ ਨੂੰ। ਆਪਾਂ ਤਾਂ ਹੁਣ ਗੈਸ ਤੇ ਲਾਹੁਣ ਲੱਗ ਗਏ ਤੇ ਪਰ ਉਹ ਕਿਉਂਕਿ ਛੋਟੇ ਟੱਬਰ ਹੁੰਦੇ ਆ, ਹੁਣ ਕੋਈ ਹੋਊਗੀ ਜਿਹੜੀ ਫੈਮਿਲੀ ਵੱਡੀ, ਮਤਲਬ ਇਕੱਠੇ ਰਹਿੰਦੇ ਆ ਲੋਕ। ਹੁਣ ਥੋੜ੍ਹੀ ਛੋਟੀ ਛੋਟੀ ਫੈਮਿਲੀ ਆ ਤੇ ਫਿਰ ਹੁਣ ਜ਼ਿਆਦਾ ਗੈਸ ਤੇ ਹੀ ਕੰਮ ਕਰਦੇ ਆ ਲੋਕ। ਮੱਕੀ ਦਾ ਪਰੌਠਾ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਆ। ਇਸ ਤਰ੍ਹਾਂ ਕਰਕੇ ਇਹਨੂੰ ਚੌਰਸ ਕਰ ਲਓ, ਚਾਹੇ ਤਕੋਨਾ ਕਰ ਲਓ, ਜਿਵੇਂ ਵੀ ਤੁਸੀਂ ਪਸੰਦ ਕਰਦੇ ਹੋ, ਇਸ ਤਰ੍ਹਾਂ ਕਰ ਲਓ ਬਸ। ਇਹ ਪਰੌਠਾ ਬਣ ਜੂ ਆਪਣਾ। ਆਪਾਂ ਨੁੱਕਰਾਂ ਹੀ ਨਹੀਂ ਇਹਦੀਆਂ ਟੁੱਟਣ ਦੇਣੀਆਂ। ਆਹ ਦੇਖੋ, ਮੱਕੀ ਦਾ ਆਟੇ ਦਾ ਪਰੌਠਾ ਬਣ ਗਿਆ। ਰੋਟੀ ਆਪਣੀ ਵਧੀਆ ਬਣ ਚੁੱਕੀ ਆ। ਹੁਣ ਆਪਾਂ ਇਹ ਤੇ ਦੇਸੀ ਘਿਓ ਲਾ ਦੇਵਾਂਗੇ। ਘਿਓ ਲਾ ਕੇ ਇਹਨੂੰ ਆਪਾਂ ਹੁਣ ਡੱਬੇ 'ਚ ਰੱਖ ਦੇਵਾਂਗੇ। ਤੇ ਜਿਹੜਾ ਆਪਾਂ ਪਰੌਠਾ ਬਣਾਇਆ, ਦੇਖੋ ਪਰੌਠੇ ਦੀ ਸ਼ੇਪ ਬਿਲਕੁਲ ਚੌਰਸ ਉਸ ਤਰ੍ਹਾਂ ਬਣ ਗਿਆ। ਤੁਸੀਂ ਤਕੋਨਾ ਬਣਾਉਣਾ, ਤਕੋਨਾ ਵੀ ਬਣਾ ਸਕਦੇ ਹੋ। ਉਸੇ ਤਰ੍ਹਾਂ ਥੱਪਣਾ ਆਪਾਂ ਬਸ, ਕੋਈ ਨੁੱਕਰ ਨਹੀਂ ਟੁੱਟੀ ਇਹਦੀ। ਤੇ ਹੱਥਾਂ, ਦੋਨੇ ਹੱਥਾਂ ਦੀ ਸਹਾਇਤਾ ਨਾਲ ਇਸ ਤਰ੍ਹਾਂ ਆਪਾਂ ਪਰੌਠਾ ਪਾ ਦੇਵਾਂਗੇ। ਹੁਣ ਆਪਣਾ ਪਰੌਠਾ ਵਧੀਆ ਬਣ ਚੁੱਕਿਆ, ਆਪਾਂ ਉੱਪਰ ਘਿਓ ਵੀ ਲਾਤਾ ਤੇ ਬਹੁਤ ਪੋਲਾ ਪਰੌਠਾ ਬਣਿਆ ਵਾ ਇਹ। ਤੇ ਤੁਸੀਂ ਇਹਨੂੰ ਜਿਵੇਂ ਮਰਜ਼ੀ ਖਾ ਸਕਦੇ ਆ, ਚਾਹ ਨਾਲ ਖਾ ਲਓ, ਚਾਹੇ ਦਹੀਂ ਨਾਲ ਖਾ ਲਓ, ਮੱਖਣ ਨਾਲ ਖਾ ਲਓ, ਘਿਓ ਨਾਲ ਖਾ ਲਓ ਤੁਸੀਂ, ਤੁਹਾਨੂੰ ਬਹੁਤ ਸਵਾਦ ਲੱਗੂਗਾ। ਲੂਣ ਮਿਰਚ ਤੁਸੀਂ ਆਪਣੇ ਮੁਤਾਬਕ ਹੀ ਪਾਉਣਾ ਵਾ। ਲਓ ਜੀ, ਪਰੌਠਾ ਆਪਣਾ ਬਣ ਗਿਆ। ਇਹਨੂੰ ਡੱਬੇ 'ਚ ਰੱਖੋ ਹੁਣ ਤੇ ਹੁਣ ਆਪਾਂ ਅਗਲੀ ਰੋਟੀ ਪਾਉਂਦੇ ਹਾਂ। ਹਾਂਜੀ, ਜਦੋਂ ਆਪਾਂ ਛੋਟੇ ਹੁੰਦੇ ਸੀਗੇ ਨਾ, ਤੇ ਆ ਵੀ ਮੈਨੂੰ ਤੁਹਾਡਾ ਤਾਂ ਪਤਾ ਨਹੀਂ ਹਨਾ ਵੀ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋਵੋਗੇ ਚਲਾਕੀਆਂ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਜਦੋਂ ਮੰਮੀ ਹੁਣਾਂ ਨੇ ਮੱਕੀ ਦੀਆਂ ਰੋਟੀਆਂ ਪਕਾਉਣੀਆਂ ਤਾਂ ਅਸੀਂ ਰਾਤ ਨੂੰ ਲੁਕੋ ਕੇ ਰੱਖ ਲੈਣੀਆਂ ਪੋਣੇ ਵਿੱਚ ਪਾ ਕੇ, ਤੇ ਸੁਬਾਹ ਸਭ ਤੋਂ ਜਲਦੀ ਉੱਠਣਾ ਵੀ ਚਾਹ ਨਾਲ ਉਹ ਰੋਟੀਆਂ ਖਾਵਾਂਗੇ। ਉਹ ਰੋਟੀ ਉਦੋਂ ਬਿਸਕੁਟਾਂ ਵਾਂਗੂ ਲੱਗਦੀ ਹੁੰਦੀ ਸੀ। ਤੇ ਹੁਣ ਆਪਾਂ ਨੂੰ ਇਹ ਨਹੀਂ ਹੁੰਦਾਗਾ ਵੀ ਆਪਾਂ ਰੋਟੀ ਲੁਕੋਈਏ ਜਾਂ ਕੀ ਕਰੀਏ, ਪਤਾ ਨਹੀਂ ਸੀਗਾ ਉਦੋਂ, ਉਦੋਂ ਛੋਟੇ ਹੁੰਦੇ ਸੀਗੇ ਤੇ ਉਦੋਂ ਰੋਟੀ ਵੀ ਮੱਕੀ ਦੀ ਲੁਕੋ ਕੇ ਰੱਖਦੇ ਹੁੰਦੇ ਸੀਗੇ। ਤੇ ਦਾਦਾ ਜੀ ਹੁਣਾਂ ਨੇ ਕਹਿਣਾ ਕਹਿਣਾ ਸਹੁਰਿਓ ਹੈ ਤਾਂ ਮੇ ਰੋਟੀਆਂ ਹੀ ਆ, ਤੁਸੀਂ ਕਿਉਂ ਮੇਥਿਆਂ ਵਾਲੀਆਂ ਰੋਟੀਆਂ ਦੇ ਇੰਨਾ ਪਿੱਛੇ ਪਏ ਆ, ਤੁਸੀਂ ਲੁਕੋ ਲੁਕੋ ਰੱਖਦੇ ਆ, ਆਪਦੀ ਮੰਮੀ ਹੁਣਾਂ ਤੋਂ ਹੋਰ ਲਵਾ ਲਿਓ। ਪਰ ਕਹਿਣਾ ਵੀ ਨਹੀਂ, ਜਿਹੜੀ ਰਾਤ ਵਾਲੀ ਰੋਟੀ ਆ ਉਹੀ ਸੁਬਾਹ ਵੀ ਮਤਲਬ ਸਵਾਦ ਲੱਗਦੀ ਆ, ਚਾਹ ਨਾਲ ਉਹੀ ਰੋਟੀ ਖਾ ਲੈਣੀ। ਅੱਜ ਕੱਲ੍ਹ ਤਾਂ ਹੁਣ ਮੇਥੇ ਵੇਖ ਕੇ ਬੱਚੇ ਕਈ ਤਾਂ ਨੱਕ ਜਿਹਾ ਮਾਰਦੇ ਆ ਵੀ ਨਹੀਂ ਸਾਨੂੰ ਨਹੀਂ ਸਵਾਦ ਲੱਗਦੀ, ਇਹ ਹਰੇ ਜਿਹੀ ਰੋਟੀ ਆ, ਕਦੇ ਤੁਸੀਂ ਸਾਗ ਖਵਾ ਦਿੰਦੇ ਆ, ਕਦੇ ਤੁਸੀਂ ਮੇਥਿਆਂ ਵਾਲੀਆਂ ਰੋਟੀਆਂ ਖਵਾ ਦਿੰਦੇ ਆ। ਉਦੋਂ ਆਪਣੇ 'ਚ ਇਹ ਹੁੰਦਾ ਸੀਗਾ ਵੀ ਜਿਹੜੇ ਵੀ ਮੇਰੀ ਉਮਰ ਦੇ ਹੋਣਗੇ ਤਾਂ ਮੈਨੂੰ ਲੱਗਦਾ ਵੀ ਸੌ ਪਰਸੈਂਟ ਤਾਂ ਇੱਦਾਂ ਕਰਦੇ ਹੀ ਹੋਣਗੇ ਵੀ ਰੋਟੀ ਲੁਕੋ ਕੇ ਹੀ ਰੱਖਦੇ ਹੋਣਗੇ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਵੀ ਰੋਟੀ ਲੁਕਾਉਂਦੇ ਹੁੰਦੇ ਸੀ ਪੋਣਿਆਂ ਦੇ ਵਿੱਚ ਤੇ ਮੁੜ ਕੇ ਸੁਬਾਹ ਸਭ ਤੋਂ ਜਲਦੀ ਉੱਠ ਕੇ ਖਾਂਦੇ ਹੁੰਦੇ ਸੀਗੇ। ਜੇ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆ ਅਗਲੀ ਰੈਸਪੀ ਲੈ ਕੇ ਤੁਹਾਡੇ ਨਾਲ ਜਲਦ ਹੀ। ਸਤਿ ਸ੍ਰੀ ਅਕਾਲ।